ਚੰਗੀ ਚੀਜ਼ ਤੇ ਇੱਕ ਢੂਹੀ ਸਿੱਧੀ ਹੁੰਦੀ ਹੈ ਮਾੜੀ ਚੀਜ਼ ਤੇ ਢੂਹੀ ਸਿੱਧੀ ਨਹੀਂ ਹੁੰਦੀ ਹੈਗੀ।
ਤੇ ਸਰਪੰਚ ਐਵੇਂ ਤਾਂ ਨਹੀਂ ਬਣਿਆ।
ਹਾਂ, 3 ਲੱਖ ਵਾਲਾ ਹੈ, 3.5 ਲੱਖ ਵਾਲਾ।
ਉਹ ਵਹਿਮ ਨਾ ਕਰ।
ਹਾਂ।
ਬਾਬੂ ਜੀ ਦਾ ਦਿਲ ਐਡਾ
ਐਡਾ ਤਾਂ ਹੈਗਾ ਗਾ, ਹੁਣ ਪੱਲੋਂ ਵਕਤ ਨਹੀਂ ਦੇਣ ਲੱਗਿਆ ਅਗਲਾ।
ਇਹ ਤਾਂ ਪੱਲਿਓਂ ਪਾ ਕੇ ਪਾਉਣ ਵਾਲਾ ਕੰਮ ਕਰਦੇ ਨੇ, 66% ਡਿਸਕਾਊਂਟ ਹੈ ਤੇ।
ਉਹ 60% ਕੌਣ ਕਰ ਦੂਗਾ? ਟਾਲੀ ਦਾ ਕੰਮ ਹੋਇਆ ਹੋਇਆ, ਪੀਯੂਸੀ ਪਾਸ ਹੋਈ ਹੋਈ ਆ, ਦੇਖ ਕੰਮ ਕਰਿਆ ਹੋਇਆ।
ਆਹ ਦੇਖ, ਤਿੰਨ ਸੀਟਰ ਤਾਂ ਆ ਗਿਆ।
ਹਾਂ।
ਦੋ ਸੀਟਰ ਆ ਗਿਆ।
ਹਾਂ।
ਤੇ ਇੱਕ ਆ ਡਿਵਾਈਡਰ ਆ ਗਿਆ।
ਅੱਛਾ।
ਤੇ ਇੱਕ ਆ ਆ ਗਿਆ ਦੋ ਸੀਟਰ।
ਹਾਂ।
ਨਾਲ ਆਹ ਟੇਬਲ ਆ ਗਿਆ।
ਨਾਲ ਟੇਬਲ ਆ ਗਿਆ।
ਤੇ ਨਾਲ ਹੀ ਗੱਦੀਆਂ।
ਨਾਲ ਹੀ ਗੱਦੀਆਂ ਆ ਗਈਆਂ।
66% ਡਿਸਕਾਊਂਟ 3 ਲੱਖ 30 ਹਜ਼ਾਰ ਦਾ, ਬਾਕੀ ਪੁੱਛ ਲੈ ਕਿੰਨੇ ਦਾ ਰਹਿ ਗਿਆ।
ਸਰਪੰਚ, ਉਹ ਮੈਂ ਬਰਨਾਲੇ ਵੀ ਕਰਿਆ ਸੀਗਾ ਪਤਾ ਆਪਣੇ ਬੁੱਢ ਜਾਣਾ ਦੇ, ਉਹ ਵੀ ਸਾਢੇ ਤਿੰਨ ਦਾ ਬੋਲੀ ਜਾਂਦੇ ਸੀਗੇ।
ਐ ਨਾਉ ਨਹੀਂ ਲਈਦਾ ਹੁੰਦਾ ਕਿਸੇ ਦਾ।
ਚਲ ਕੋਈ ਗੱਲ ਨਹੀਂ, ਫਿਰ ਆਪਾਂ ਨੂੰ ਕੋਈ ਡਰ ਹੈਗਾ? ਤੁਸੀਂ ਕਿੰਨਾ ਦੇ ਦੋਗੇ ਜੀ ਰਾਏਕੋਟ ਚ?
ਆਪਣਾ ਤਾਂ ਰੇਟ ਹੈਗਾ ਤਿੰਨ ਲੱਖ ਤੀਹ ਹਜ਼ਾਰ ਰੁਪਏ ਜੀ।
ਹਾਂਜੀ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਉਹਨੂੰ 66% ਤੇ ਡਿਸਕਾਊਂਟ ਰੱਖਿਆ ਹੈਗਾ ਇੱਕ ਲੱਖ ਦਸ ਹਜ਼ਾਰ ਰੁਪਏ ਦਾ।
ਵੀਡੀਓ ਸ਼ੇਅਰ ਕਰਨ ਤੇ ਨਾ
ਇੱਕ ਲੱਖ ਦਸ ਹਜ਼ਾਰ ਰੁਪਏ ਦਾ ਹੈਗਾ।
Delivery free.
Delivery free
Delivery free online booking 1000 ਰੁਪਿਆ।
ਹਾਂਜੀ।
ਜਦੋਂ ਸੋਫਾ ਤੁਹਾਡੇ ਘਰੇ ਪਹੁੰਚ ਗਿਆ, ਇੱਕ ਲੱਖ ਨੌ ਹਜ਼ਾਰ ਰੁਪਿਆ ਉਦੋਂ ਦੇਣਾ ਹੈਗਾ। ਪਰ ਇਹਦੇ ਵਿੱਚ ਇੱਕ ਸ਼ਰਤ ਆ ਸਾਡੀ।
ਕੀ ਸ਼ਰਤ ਹੈ ਜੀ?
ਸ਼ਰਤ ਇਹ ਹੈ ਵੀ ਅੱਜ ਤੁਸੀਂ 1000 ਪਾਓਗੇ ਤਾਂ ਤੁਹਾਨੂੰ 30 ਦਿਨਾਂ ਬਾਅਦ ਵਾਰੀ ਆਊਗੀ।
ਹਾਂ।
ਕਿਤੇ ਇਹ ਨਾ ਹੋਵੇ ਤੁਸੀਂ 1000 ਪਾ ਕੇ ਕੱਲ ਨੂੰ ਕਹੋ ਸਾਡਾ ਸੋਫਾ ਭੇਜ ਦਿਓ।
ਆਹਾਹਾ। ਇਹ ਤਾਂ ਹੁਣ ਸਾਨੂੰ ਵੀ ਪਤਾ ਹੀ ਆ ਇਹੋ ਜਿਹੀ ਚੀਜ਼ ਬਣਾਉਣ ਤੇ ਹਾਂ ਮਿਹਨਤ ਆਉਂਦੀ ਆ।
ਵੀ ਟਾਲੀ ਦੇ ਕੰਮ ਕਰਨ ਤੇ, ਇਹੋ ਜਿਹੀ ਚੀਜ਼ ਬਣਾਉਣ ਤੇ ਟਾਈਮ ਲੱਗਦਾਗਾ।